ਇਸ ਕਰਕੇ ਪਾਤਸ਼ਾਹ ਕਹਿੰਦੇ, ਸਰੀਰਾਂ ਦਾ ਮਾਣ, ਜਵਾਨੀ ਦਾ ਮਾਣ, ਦੌਲਤ ਦਾ ਮਾਣ, ਰੂਪ ਦਾ ਮਾਣ, ਗੁਣ ਦਾ ਮਾਣ, ਇਹ ਕਿਸੇ ਚੀਜ਼ ਦਾ ਮਾਣ ਨਹੀਂ ਕਰਨਾ ਮਨ। ਇਹ ਸਭ ਕੁਝ ਵਾਹਿਗੁਰੂ ਦਾ ਹੀ ਦਿੱਤਾ ਹੋਇਆ ਹੈ। ਗੁਣ ਨੇ ਵਾਹਿਗੁਰੂ ਦੇ ਨੇ। ਉਹ ਦਿਮਾਗ ਦੀ ਥੋੜ੍ਹੀ ਜਿਹੀ ਸੂਈ ਘੁਮਾਵੇ ਤੇ ਕਮਲਾ ਬਣਾ ਕੇ ਗਲੀਆਂ 'ਚ ਤੋਰ ਦੂ, ਲੈ ਕੀ ਕਰ ਲਾਂਗੇ। ਉਹੀ ਬੰਦਾ ਹੁੰਦਾ। ਆਪਾਂ ਕਈਆਂ ਨੂੰ ਵੇਖਦੇ ਤਾਂ ਬਾਹਲਾ ਹੀ ਸਿਆਣਾ ਸੀ, ਬਾਹਲਾ ਹੀ ਪੜ੍ਹਿਆ ਲਿਖਿਆ ਸੀ, ਪਤਾ ਨਹੀਂ ਕੀ ਬੋਝ ਪਾ ਗਿਆ, ਬਸ ਆਈਂ ਤੁਰਿਆ ਫਿਰਦਾ। ਕਹਿੰਦੇ ਆ ਨਾ, ਬਹੁਤਾ ਵੇਖਦੇ ਆ। ਮਹਾਰਾਜ ਕਹਿੰਦੇ, ਜਿੱਦਣ ਉਹਨੇ ਸੂਈ ਘੁਮਾਤੀ, ਤੇਰੀ ਸਿਆਣਪਾਂ ਸੁਣਪਾਂ ਕਿਤੇ ਨਹੀਂ ਕੰਮ ਆਉਣੀ। ਆਖੋ ਸਤਿਨਾਮ। ਸਿਆਣਪ ਕਾਹੂ ਕੰਮ ਨਾ, ਤੂੰ ਹੱਥ ਹੀ ਜੋੜੀ ਚੱਲਿਆ ਕਰ। ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ।
ਸਦ ਨਮਸਕਾਰਾ।
ਮਹਾਰਾਜ ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਸੱਚੇ ਪਾਤਸ਼ਾਹ, ਦਿਨ ਰਾਤ ਤੇਰੇ ਨਾਮ ਦੇ ਨਾਲ ਇਹ ਮਨ ਜੁੜਿਆ ਰਵੇ, ਤੇਰੇ ਸੇਵਾ ਵਿੱਚ ਲੱਗ ਜਾਵੇ, ਸਿਮਰਨ ਵਿੱਚ ਲੱਗ ਜਾਵੇ।
ਵਿਚਾਰਹੁ ਕੋਈ। ਏਹੀ।
ਤੂੰ ਇਹ ਮਨੁੱਖਾ ਸਰੀਰ ਬਖਸ਼ਿਸ਼ ਕੀਤਾ ਸੱਚੇ ਪਾਤਸ਼ਾਹ, ਇਸ ਮਨੁੱਖਾ ਸਰੀਰ ਨੂੰ ਜੇ ਤੂੰ ਬਖਸ਼ਿਆ, ਇਹਨੂੰ ਸੇਵਾ ਸਿਮਰਨ ਵਿੱਚ ਲਾ ਕੇ ਇਹਨੂੰ ਸਫਲ ਕਰ ਦੇ। ਸਾਡੇ ਕੋਲ ਏਡੀ ਮੱਤ ਨਹੀਂ, ਤੂੰ ਸਮਰੱਥ ਵੱਡਾ, ਮੇਰੀ ਮੱਤ ਆਹ ਅਰਦਾਸ ਗੁਰੂ ਨੂੰ ਕਰਿਆ।
ਥੋਰੀ ਰਾਮ।
ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ।
ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ।
ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ।
ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ।
ਭਾਲਿਆ ਕਿਰਤ ਘਣਾ, ਪੂਰਨ ਦ੍ਰਿਸ਼ਟ ਰਾਮ। ਪਾਲਿਆ ਕਿਰਤ ਘਣਾ, ਪੂਰਨ ਦ੍ਰਿਸ਼ਟ ਤੇਰੀ ਰਾਮ।
ਪਾਲਿਆ ਕਿਰਤ ਘਣਾ, ਤੇਰੀ ਰਾਮ।
ਪਾਲਿਆ ਕਿਰਤ ਘਣਾ, ਪੂਰਨ ਦ੍ਰਿਸ਼ਟ ਤੇਰੀ ਰਾਮ।
ਪਾਲਿਆ ਕਿਰਤ ਘਣਾ, ਤੇਰੀ ਰਾਮ। ਪਾਲਿਆ ਕਿਰਤ ਘਣਾ, ਤੇਰੀ ਰਾਮ।
ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ।
ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ।
ਤੂੰ ਸਮਰੱਥ ਵੱਡਾ, ਤੂੰ ਸਮਰੱਥ ਹੈ, ਵੱਡਾ ਹੈ, ਦਾਤਾ ਹੈ। ਮੇਰੀ ਮੱਤ ਥੋਰੀ ਰਾਮ, ਮੇਰੀ ਤਾਂ ਬਹੁਤ ਛੋਟੀ ਮੱਤ ਹੈ, ਮੈਂ ਕਿੰਨਾ ਕੁ ਸਿਆਣਾ। ਪਾਲਹਿ ਅਕਿਰਤ ਘਣਾ, ਪੂਰਨ ਦ੍ਰਿਸ਼ਟ ਤੇਰੀ ਰਾਮ। ਪਰ ਤੂੰ ਫਿਰ ਵੀ ਸਾਡੇ ਵਰਗੇ ਭੁੱਲੜਾਂ ਤੇ ਅਕਿਰਤ ਘਣਾਂ ਨੂੰ ਪਾਲੀ ਜਾਨਾ ਹੈ, ਤੇਰੀ ਦਿਆਲਤਾ ਹੈ। ਆਖੋ ਸਤਨਾਮ।
ਵਾਹਿਗੁਰੂ।
ਇਹ ਤੇਰਾ ਤਰਸ ਆ ਸਾਡੇ ਤੇ। ਆਓ ਗੁਰਸਿੱਖ ਪਿਆਰਿਓ।